ਗੱਲ ਸੁਣੋ ਪ੍ਰਧਾਨ ਜੀ, ਲੀਡਰ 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 ਰਾਉਂਡ ਅਪ ਹੋਏ ਨੇ, ਉਹ ਅਲੱਗ ਗੱਲ ਹੈ।
ਉਹ ਅਜੇ ਬੰਦ ਹੈ ਉਹ ਗੱਲ ਕਰਦੇ ਨੇ, ਉੱਥੇ ਖੜੇ ਆ, ਬੰਦ ਹੈ, ਦੁਬਾਰਾ ਬੰਦ ਕਰਤਾ।
ਤੁਸੀਂ ਪਬਲਿਕ ਨੂੰ, ਤੁਹਾਡੇ ਕੋਲ ਕੀ ਅਧਿਕਾਰ ਹੈ, ਤੁਸੀਂ ਬੰਦ ਕਰ ਲਓਗੇ ਅੰਦਰ?
ਨਾ ਜੀ, ਲੀਡਰ ਵੀ ਰਾਉਂਡ ਅਪ ਕਿਉਂ ਕੀਤੇ? ਕਰ ਰਹੇ ਗੱਲ, ਇੱਕ ਮਿੰਟ ਰੁਕ ਜਾ।
ਉਹ ਯਾਰ ਸਰਕਾਰੀ ਡਿਸੀਜਨ ਆ, ਤੁਸੀਂ ਕਿਵੇਂ ਪਬਲਿਕ ਬੰਦ ਕਰਤੀ ਅੰਦਰ? ਅੰਦਰ ਵਾੜ ਕੇ ਤੁਹਾਡੇ ਬਾਹਰੇ ਦੇ ਅੰਦਰ ਵਾੜੀ ਹੈ ਪਬਲਿਕ, ਤੁਹਾਡੇ ਬਾਹਰੇ ਦੇ ਅੰਦਰ ਵਾੜੀ ਹੈ ਜੀ ਪਬਲਿਕ। ਮੈਂ ਤੁਸੀਂ ਕਿਵੇਂ ਪਬਲਿਕ ਨੂੰ ਹੋਸਟੇਜ ਬਣਾ ਲਿਆ ਅੰਦਰ? ਕੋਈ ਗੱਲ ਨਹੀਂ, ਤੁਸੀਂ ਗੱਲ ਕਰੋ, ਤੁਸੀਂ ਕਿਵੇਂ ਹੱਥ 'ਚ ਲੈ ਲਓਗੇ ਪਬਲਿਕ ਦੀ ਲਾਈਫ?
ਸਾਡੇ ਬੰਦੇ ਨੂੰ ਤੁਹਾਡੀ ਗੱਡੀ ਦਾ ਤੁਸੀਂ ਫੋਰਸ ਵੀ ਡਬਲ ਕਰਤੀ।
ਕਰਾਂਗੇ ਕਰਾਂਗੇ ਡਬਲ ਕਿਉਂ, ਮੈਂ ਟ੍ਰਿਪਲ ਵੀ ਕਰੂੰਗਾ, ਮੈਂ ਅਧਿਕਾਰ ਤਾਂ।
ਚਲੋ ਕਰੋ ਸਰ ਫਿਰ।
ਸਿਰਫ ਮੀਟਿੰਗ ਦੇ ਵਿੱਚ ਮੈਂ ਬਾਈ ਜੀ ਆਗੂ ਗੱਲ ਕਰ ਰਹੇ ਨੇ, ਆਪਣਾ ਦਰੀ ਤੋਂ ਉੱਠ ਕੇ ਮੇਰਾ ਵੀਰ ਕੋਈ ਫਾਲਤੂ ਨਾ ਜਾਵੇ,
Brother, this is this is like hostage situation. Public ਅੰਦਰ ਆ ਕੇ ਬੱਸਾਂ 'ਚ ਬੈਠੀ ਹੈ, ਆਪਾਂ ਉਹਨਾਂ ਨੂੰ ਅੰਦਰ ਬੰਦ ਕਰ ਲਿਆ, ਇਹ ਤਾਂ ਗਲਤ ਗੱਲ ਆ, ਵਾਅਦਾ ਖਿਲਾਫੀ
ਸਾਰੇ ਜਾਬਤੇ ਦੇ ਵਿੱਚ ਪਿੱਛੇ ਬੈਠੋ। ਤੇ ਸਰਕਾਰ ਨੂੰ ਇਹ ਲੱਗਦਾ ਵੀ ਸ਼ਾਇਦ ਇਹ ਕਮਲੇ ਤੁਰੇ ਫਿਰਦੇ ਆ।
ਆ। ਕਿਵੇਂ ਹੁਣ ਬੰਦ ਰੱਖੋਗੇ ਪਬਲਿਕ ਅੰਦਰ ਅੰਦਰ?
ਪਬਲਿਕ ਜਾਵੇਗੀ ਸਰਕਾਰ ਨਾ ਕਰੇ ਅਲਾਉ ਕਰ
ਟਰਾਂਸਪੋਰਟ ਮੰਤਰੀ ਇੰਨਾ ਗੈਰ ਜ਼ਿੰਮੇਵਾਰ ਹੋ ਚੁੱਕਿਆ
ਥੱਲੇ ਕਰੀ ਭਾਜੀ, ਲੋਗੋ ਥੱਲੇ ਕਰੀ, ਲੋਗੋ ਥੱਲੇ ਕਰ, ਲੋਗੋ ਥੱਲੇ ਕਰੀ ਯਾਰ।
ਕਿ ਵੀ ਉਹ ਸਾਡੇ ਖਿਲਾਫ ਬਿਆਨ ਦੇਣ ਤੋਂ ਬਿਲਕੁਲ ਹੀ ਝਿਜਕਦਾ ਤੇ ਮੌਕਾ ਲੱਭਦਾ ਵੀ ਲੋਕਾਂ ਦੀ ਹਮਦਰਦੀ ਬਟੋਰੀ ਜਾਵੇ। ਪਰ ਲੋਕ ਸਿਆਣੇ ਨੇ, ਸੋਸ਼ਲ ਮੀਡੀਆ ਦਾ ਦੌਰ ਆ, ਇਹ ਹੱਥ ਕੰਡੇ ਹੋਈ ਹੀ ਚੱਲਣੇ ਨੇ।
ਯਾਰ ਹੁਣ ਆਪਾਂ ਗੱਲ ਕਰਕੇ ਖੋਲ ਲਿਆ ਆਪਾਂ,
ਜੇ ਭਾਣਾ ਚੱਲਦਾ ਜਿਹੜੀਆਂ ਰਾਜਨੀਤਿਕ ਚਾਲਾਂ ਚੱਲਦਾ ਉਹਨਾਂ ਦਾ ਅਸੀਂ ਵੀ ਜਾਣੂ ਆ, ਕਿਉਂਕਿ ਤਿੰਨ ਤਿੰਨ ਚਾਰ ਚਾਰ ਰਵਾਇਤੀ ਪਾਰਟੀਆਂ ਦੇ ਨਾਲ ਅਸੀਂ ਸੰਘਰਸ਼ ਦੇ ਘੋਲ ਕੀਤੇ ਹੋਏ ਨੇ।
ਫਿਰ ਆ ਗਿਆ, ਫਿਰ ਗੱਲ ਕਰੋ ਸਾਡੇ ਨਾਲ ਨਾ, ਐਂ ਥੋੜ੍ਹਾ ਬੰਦ ਕਰੋਗੇ। ਬ੍ਰਦਰ ਗੱਲ ਸੁਣੋ, ਤੁਹਾਨੂੰ ਕੋਈ ਮੈਸੇਜ ਲੱਗਿਆ, ਤੁਸੀਂ ਗੱਲ ਕਰੋ, ਆਪਾਂ ਗੱਲ ਕਰਕੇ ਇੱਥੇ ਆ,
ਉਹਨਾਂ ਲੱਗੇ ਜਿਹੜੇ ਸਾਡੇ ਆਗੂ ਨੇ, ਉਹ ਸੂਝਵਾਨ ਨੇ, ਸਮਝਦੇ ਨੇ, ਉਹਨਾਂ ਦੇ
ਅਜੇ ਤੱਕ ਸ਼ਮਸ਼ੇਰ ਦੀ ਰਿਹਾਈ ਨਹੀਂ ਕੀਤੀ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਕਹਿਤਾ ਚਲੋ
ਉਹਨਾਂ ਨੇ ਨੌ ਦੀਆਂ। ਇਸ ਕਰਕੇ ਸਾਡੀਆਂ ਜਾਇਜ਼ ਤੇ ਹੱਕੀ ਮੰਗਾਂ ਨੇ ਜਿਹੜੀਆਂ, ਉਹਨਾਂ ਦੀ ਗੱਲ ਕਰਨਾ, ਉਹਨਾਂ ਦਾ ਹੱਲ ਕਰਨਾ, ਤੇ ਜਿਹੜੇ ਸਾਡੇ ਸਾਥੀ ਨੇ
ਨਹੀਂ ਨਿਸ਼ਚੈ
ਉਧਰੋਂ ਕੰਮ
ਅੱਜ ਹਿਰਾਸਤ ਵਿੱਚ ਆਏ ਨੇ ਉਹਨਾਂ ਨੂੰ
ਯਾਰ, ਜੇ ਤੁਸੀਂ ਸਾਡੇ ਨਾਲ ਤਾਂ
ਬੰਨ ਅਸੀਂ ਬੰਦ
ਅਸੀਂ ਤਾਂ ਰਿਆਇਤ ਦੇ ਦਿੱਤੀ ਅੰਦਰ ਕਰ ਲਈਆਂ, ਪਰ
ਪ੍ਰਧਾਨ ਜੀ, ਪ੍ਰਧਾਨ ਜੀ
ਅਸੀਂ ਕਿੰਨੇ ਚਿਰ ਬੈਠੇ ਰਵਾਂਗੇ?
ਵਜ੍ਹਾ ਤਾਂ ਇਹ ਆ ਵੀ ਉੱਥੇ ਨਹੀਂ ਕੋਈ ਹਰਕਤ ਵਧੀ।
ਇਹ ਤਾਂ ਕਹਿੰਦਾ ਹਲਤ ਅਸੀਂ ਤਾਂ ਸੋਲੂਸ਼ਨ ਚਾਹੁੰਦੇ ਹਾਂ ਵੀ ਸੋਲੂਸ਼ਨ ਕਰੋ।
ਮੇਰੇ
ਅਸੀਂ ਸਾਰੇ ਅਸੀਂ ਸਾਰਾ ਹੀ ਖੋਲ ਦਿੰਦੇ ਹਾਂ ਸਰ।
ਮੈਂ ਤੁਹਾਨੂੰ ਇਹ ਗੱਲ ਕਰ ਰਿਹਾ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਮੈਨੂੰ ਇਹ ਗੱਲ ਦਾ ਜਵਾਬ ਦਿਓ।
ਸਰ ਤੁਸੀਂ ਰਿਸਪੈਕਟਡ ਹੋ ਸਾਡੇ ਲਈ, ਅਸੀਂ ਸਾਰੇ ਹੀ ਖੋਲਣ ਨੂੰ ਤਿਆਰ ਹਾਂ।
ਸਾਰੇ ਖੜੇ ਆ, ਆਪਾਂ ਗੱਲ ਕਰ ਲਈ, ਐਸਡੀਐਮ ਮੈਡਮ ਨੇ ਮੈਂ ਹੈਗੇ ਆ ਕਿ ਵੀ ਪਬਲਿਕ ਦਾ ਜਾਮ ਲੱਗਿਆ, ਇਨਕਨਵੀਨੀਅੰਸ ਹੋ ਰਹੀ ਆ।
ਬੜਾ ਪਿੱਛੇ ਕਰੀ ਸਰਦਾਰ ਜੀ। ਉਧਰ ਨੂੰ ਕਰਾ ਲਾ।
ਆਪਾਂ ਤੁਸੀਂ ਕਿਹਾ ਵੀ ਅਸੀਂ ਆਹ ਨਹੀਂ ਖੋਲਣਾ, ਦੋ ਗੇਟ ਖੋਲ ਦਿੰਦੇ ਆ, ਬਰਾਬਰ ਹੋ ਗਈ ਗੱਲ।
ਕਿੱਧਰ ਨੂੰ ਕਰਾਉਣਾ?
ਉਸ ਤੋਂ ਬਾਅਦ ਸਾਡੇ ਵੱਲੋਂ ਕੋਈ ਵਾਅਦਾ ਖਿਲਾਫੀ ਹੋਵੇ, ਜਿਹੜੇ ਮੌਕੇ ਦੇ ਅਫਸਰ ਖੜੇ ਆ, ਆਪਾਂ ਇੱਥੇ ਮੌਕੇ ਤੇ ਦੋ ਧਿਰਾਂ ਖੜੀਆਂ, ਕੋਈ ਹੋਈ ਹੈ ਗੱਲ? ਨਹੀਂ ਹੋਈ ਹੈਗੀ। ਤੁਹਾਨੂੰ ਕੋਈ ਫੋਨ ਆਇਆ ਉੱਪਰੋਂ, ਤੁਹਾਨੂੰ ਕੋਈ ਹੋਇਆ ਕਿ ਵੀ ਜੀ ਆਹ ਹੋ ਗਿਆ, ਆਹ ਹੋ ਗਿਆ, ਟਾਈਟ ਹੋ ਗਿਆ ਕੰਮ, ਤੁਸੀਂ ਉਹਦਾ ਅਸਰ ਇੱਥੇ ਕਿਵੇਂ ਦਿਖਾ ਦਿਖਾ ਸਕਦੇ ਹੋ? ਤੁਸੀਂ ਗੱਲ ਕਰੋ, ਜੀਐਮ ਸਾਹਿਬ ਨੂੰ ਬੁਲਾਓ, ਸਾਨੂੰ ਕਹੋ ਵੀ ਸਰ ਆਹ ਗੱਲ ਆ, ਕਨਫਰਮ ਕਰੋ।
ਚਲੋ ਜੀਐਮ ਸਾਹਿਬ ਕਰਨ ਤਾਂ ਸਹੀ ਗੱਲ ਨਹੀਂ, ਸ਼ਮਸ਼ੇਰ ਦੀ ਰਿਹਾਈ ਦੀ ਗੱਲ ਤਾਂ ਕਰੋ ਜੀ।
ਤੁਸੀਂ ਪਬਲਿਕ ਹੋ, ਤੁਸੀਂ ਪਬਲਿਕ ਹੋਸਟੇਜ ਕਰ ਲਈ ਅੰਦਰ।
ਕਹਿ ਰਸਤਾ ਦਿੱਤਾ ਵੀ ਇੱਕ ਦੋ ਵਜੇ ਤੱਕ ਸਾਰਾ ਸਾਰਾ ਹੋ ਜਾਣਾ, ਨਿਬੜ ਜਾਣਾ। ਬਾਕੀ ਆਪਾਂ ਜਿਹੜਾ ਮੇਨ ਆ ਉਹ ਤਾਂ ਆਪਣਾ ਬੰਦ ਹੀ ਪਿਆ ਹਜੇ।
ਸਰ ਦੋ ਵਜੇ ਚ ਕਿੰਨਾ ਕੁ ਟਾਈਮ ਹੈਗਾ?
ਠੀਕ ਹੈ, ਮੇਰੀ ਗੱਲ ਤਾਂ ਸੁਣੋ ਨਾ।
ਸ਼ਮਸ਼ੇਰ ਨੂੰ ਤਾਂ ਬਾਹਰ ਕਢਾਓ ਨਾ, ਸ਼ਮਸ਼ੇਰ
ਜਿਹੜਾ
ਨਹੀਂ ਤੁਸੀਂ ਯਾਰ ਪੰਜਾਬੀ ਸਾਰੇ ਖੜੇ, ਤੁਸੀਂ ਐਂ ਦੱਸੋ ਕਿ ਵੀ ਤੁਸੀਂ ਨਹੀਂ ਜਾਣ ਦਿੰਦੇ ਬੱਸਾਂ, ਐਂ ਰੱਖੋਗੇ
ਬਾਹਰ ਆ ਜਾਵੇ।
ਯਾਰ ਐ ਨਹੀਂ ਕਰੀ, ਦੇਖੋ, ਇਹ ਜਿਹੀ ਜਿੱਦ ਨਹੀਂ ਕਰੀਦੀ ਹੁੰਦੀ।
ਪਬਲਿਕ ਅੰਦਰ?
ਜਦੋਂ ਆਪਾਂ ਆਪਾਂ ਜਿਹੜਾ
ਜੇ ਤੁਸੀਂ ਦੱਸੋ,
ਨਹੀਂ, ਜਿੱਦ ਕੋਈ ਨਹੀਂ ਹੈ
ਸਾਰਾ ਖੋਲਿਆ ਤਾਂ ਵੀ।
ਕਲੀਅਰ ਕਰੋ ਗੱਲ।
ਜੀ, ਜਿੱਦ ਅਸੀਂ ਤਾਂ ਸਵੇਰ ਦੇ ਬੈਠੇ, ਸਾਡੀ ਕਦੀ ਜਿੱਦ ਹੈ ਜੀ?
ਆ ਜੇ ਵੀ ਹੁਣ ਪਬਲਿਕ ਕਿਉਂ ਬੰਦ ਕੀਤੀ ਹੈ ਯਾਰ ਅੰਦਰ?
ਭਾਈ ਤਾਂ ਜਿੱਦ ਥੋੜੀ ਸਾਡੀ, ਅਸੀਂ ਤਾਂ
ਸਾਡੇ ਲੀਡਰ ਨਹੀਂ
ਉਹ ਯਾਰ ਲੀਡਰ ਹੋ ਜਾਣਗੇ
ਮਜਬੂਰ ਹੋ ਕੇ ਬੈਠੇ ਆ।
ਰਿਆਇਤ ਕੀਤੇ ਨਹੀਂ ਜੀ।
ਰਿਆ, ਕੋਈ ਗੱਲ, ਤੁਸੀਂ ਲੀਡਰ ਐ ਐ ਥੋੜਾ ਹੁਣ ਤੁਸੀਂ।
ਨਹੀਂ ਨਹੀਂ, ਸਾਡੀ ਜਿੱਦ ਕੋਆਪਰੇਟ ਜਿੱਦ ਨਹੀਂ ਗੱਲ ਕਰ
ਹਾਂਜੀ। ਨਾ ਜੀ, ਤੁਸੀਂ ਵੀ ਨਹੀਂ ਕਿਹਾ ਸੀ ਬੰਦੇ ਰਿਹਾ ਹੋ ਜਾਣਗੇ।
ਮੇਰੀ ਗੱਲ ਸੁਣੋ ਪ੍ਰਧਾਨ ਜੀ, Leader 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 round up ਹੋਏ ਨੇ, ਉਹ ਅਲੱਗ ਗੱਲ ਹੈ। ਤੁਸੀਂ ਪਬਲਿਕ ਨੂੰ, ਤੁਹਾਡੇ ਕੋਲ ਕੀ ਅਧਿਕਾਰ ਹੈ, ਤੁਸੀਂ ਬੰਦ ਕਰ ਲਓਗੇ ਅੰਦਰ?
ਵੀ ਰਾਉਂਡ ਅਪ ਕਿਉਂ ਕੀਤੇ?
ਕਰ ਰਹੇ ਗੱਲ।
ਉਹ ਯਾਰ, ਸਰਕਾਰੀ ਡਿਸੀਜਨ ਆ, ਤੁਸੀਂ ਕਿਵੇਂ ਪਬਲਿਕ ਬੰਦ ਕਰਤੀ ਅੰਦਰ? ਅੰਦਰ ਵਾੜ ਕੇ ਤੁਹਾਡੇ ਬਾਹਰੇ ਦੇ ਅੰਦਰ ਵਾੜੀ ਹੈ ਪਬਲਿਕ।
ਜਨਾਬ, ਇਹ
ਉਹ ਜਨਾਬ ਤੁਸੀਂ ਹੈ ਨਹੀਂ ਸੀ ਉਦੋਂ, ਉਹਨਾਂ ਨਾਲ ਗੱਲ ਕਰ ਰਹੇ ਮੈਂ। ਤੁਹਾਡੇ ਬਾਰੇ ਦੇ ਅੰਦਰ ਵਾੜੀ ਹੈ ਜੀ ਪਬਲਿਕ। ਮੈਂ ਤੁਸੀਂ ਕਿਵੇਂ ਪਬਲਿਕ ਨੂੰ ਹੋਸਟੇਜ ਬਣਾ ਲਿਆ ਅੰਦਰ?
ਉਧਰ ਸਾਡੇ ਬੰਦਿਆਂ ਨੂੰ ਤੰਗ ਪਰੇਸ਼ਾਨ।
ਕੋਈ ਗੱਲ ਨਹੀਂ, ਤੁਸੀਂ ਗੱਲ ਕਰੋ। ਤੁਸੀਂ ਕਿਵੇਂ ਹੱਥ 'ਚ ਲੈ ਲਓਗੇ ਪਬਲਿਕ ਦੀ ਲਾਈਫ?
ਗਵਰਨਮੈਂਟ ਇੰਪਲਾਈਜ਼ ਵੀ
ਕੋਈ ਬੱਚਾ, ਕੋਈ ਬਿਮਾਰ ਹੈ।
ਵੀ ਡਬਲ ਆ ਗਈ ਜੀ ਤੁਹਾਡੀ ਗੱਡੀ ਦਾ, ਤੁਸੀਂ Force ਵੀ ਡਬਲ ਕਰਤੀ।
ਫਿਰ ਕਰਾਂਗੇ, ਕਰਾਂਗੇ ਡਬਲ। ਕਿਉਂ? ਮੈਂ ਟ੍ਰਿਪਲ ਵੀ ਕਰੂੰਗਾ, ਮੈਂ ਅਧਿਕਾਰ ਤਾਂ।
ਮੇਰੀ ਗੱਲ ਸੁਣ ਧਿਆਨ ਦੇ ਨਾਲ।
ਤੁਸੀਂ ਕੌਣ ਹੋ ਦੱਸਣ ਵਾਲੇ ਫੋਰਸ ਡਬਲ ਨਾ ਕਰਾਂ? ਮੈਂ ਮੈਂ ਚਾਰ ਗੁਣਾ ਵੀ ਕਰੂੰਗਾ ਫੋਰਸ।
ਸਾਡੇ ਸਵੇਰ ਦੇ ਸਾਡੇ ਆਪਣਾ। ਮੇਰੀ ਗੱਲ ਸੁਣ, ਜੇ ਕੋਈ ਗੱਲ ਆ ਤਾਂ ਇੱਥੇ ਆਪਾਂ ਗੱਲ ਕਰਾਂਗੇ।
ਫੋਰਸ ਡਬਲ ਕਰਤੀ, ਤੁਸੀਂ ਕਿਵੇਂ ਕਹਿ ਸਕਦੇ ਹੋ ਫੋਰਸ ਡਬਲ ਕਰਤੀ? ਮੈਂ ਤੈਨੂੰ ਕਹਿੰਦਾ ਚਾਰ ਗੁਣਾ ਕਰੂੰਗਾ, ਕਰ ਲਾ ਕੀ ਕਰਨਾ ਤੂੰ।
ਅਸੀਂ ਕੀ ਕਰਨਾ ਜੀ, ਅਸੀਂ ਆਪਣੇ ਧਰਨੇ ਤੇ
ਮੈਂ ਮੌਕੇ ਤੇ ਅਸੀਂ ਖੜੇ ਹਾਂ, ਅਸੀਂ ਕਰਾਂਗੇ, ਚਾਰ ਗੁਣਾ ਵੀ ਕਰਾਂਗੇ।
ਅਸੀਂ ਆਪਦਾ ਅਸੀਂ ਆਪਦਾ
ਓਏ, ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ।
ਸਰ, ਹੈਲੋ ਸਰ ਜੀ, ਆ ਨਾ ਕਰੋ,
ਆਹ ਗੱਲ ਨਾ ਕਰੋ ਜੀ।
ਚਲੋ ਦਰੀਆਂ ਤੇ ਯਾਰ, ਬਿਲਕੁਲ ਨਹੀਂ।
ਲੁਧਿਆਣਾ ਸ਼ਹਿਰ ਦੀਆਂ ਤਸਵੀਰਾਂ ਤੁਹਾਨੂੰ।